ਖੇਤ ਦੇ ਵਿੱਚ ਸੋਨੇ ਤੇ ਚਾਂਦੀ ਮਿਲਣਾ ਇਹ ਕੋਈ ਆਮ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਜਦੋਂ ਇਹ ਗੱਲ ਲੋਕਾਂ ਨੂੰ ਪਤਾ ਲੱਗਦੀ ਹੈ ਤਾਂ ਸਾਰੇ ਲੋਕ ਇਕੱਠੇ ਹੋ ਕੇ, ਨਾਲ ਦੇ ਹੋਰ ਵੀ ਪਿੰਡਾਂ ਦੇ ਲੋਕ ਇਕੱਠੇ ਹੁੰਦੇ ਨੇ ਤੇ ਉਸ ਤੋਂ ਬਾਅਦ ਉਸ ਜਗ੍ਹਾ ਦੇ ਉੱਤੇ ਜਾਂਦੇ ਨੇ ਤੇ ਸੋਨੇ ਚਾਂਦੀ ਨੂੰ ਪੁੱਟਣਾ ਸ਼ੁਰੂ ਕਰ ਦਿੰਦੇ ਨੇ, ਯਾਨੀ ਕਿ ਜ਼ਮੀਨ ਨੂੰ ਪੁੱਟਣਾ ਸ਼ੁਰੂ ਕਰ ਦਿੰਦੇ ਨੇ ਤੇ ਉਸ ਜ਼ਮੀਨ ਦੇ ਵਿੱਚੋਂ ਸੋਨੇ ਤੇ ਚਾਂਦੀ ਦੇ ਸਿੱਕੇ ਮਿਲਣੇ ਸ਼ੁਰੂ ਹੋ ਜਾਂਦੇ ਨੇ। ਦਰਅਸਲ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਵਾਇਰਲ ਹੋ ਰਹੀ ਹੈ, ਜਿਹੜੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ। ਦੱਸ ਦਈਏ ਕਿ ਇਹ ਵੀਡੀਓ ਜਿਹੜੀ ਕਿ ਇੱਕ ਖੇਤ ਦੀ ਦੱਸੀ ਜਾ ਰਹੀ ਹੈ, ਇੱਕ ਖੇਤ ਦੇ ਵਿੱਚ ਸੋਨੇ ਤੇ ਚਾਂਦੀ ਦੀਆਂ ਅ, ਸਿੱਕੇ ਜਿਹੜੇ ਕਿ ਅਫਵਾਹ ਫੈਲੀ ਸੀਗੀ, ਜਿਸ ਤੋਂ ਬਾਅਦ ਹੜਕੰਪ ਮਚ ਜਾਂਦਾ ਹੈ ਤੇ ਪੂਰੇ ਪਿੰਡ ਦੇ ਲੋਕ ਅ, ਜਿਹੜੇ ਕਿ ਇਸ ਜਗ੍ਹਾ ਦੇ ਉੱਤੇ ਆ ਜਾਂਦੇ ਨੇ ਤੇ ਸੋਨੇ ਚਾਂਦੀ ਦੀ ਲਾਲਚ ਦੇ ਵਿੱਚ ਇਸ ਜ਼ਮੀਨ ਨੂੰ ਪੁੱਟਣਾ ਸ਼ੁਰੂ ਕਰ ਦਿੰਦੇ ਨੇ। ਇੱਕ ਤੋਂ ਬਾਅਦ ਇੱਕ ਲੋਕ ਦੇਖੋ ਕਿਸ ਤਰੀਕੇ ਦੇ ਨਾਲ ਅ, ਥਾਲੀਆਂ ਦੇ ਵਿੱਚ ਅ, ਸੋਨੇ ਲੈਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਦਰਅਸਲ ਇਹ ਮਾਮਲਾ ਮੱਧ ਪ੍ਰਦੇਸ਼ ਦਾ ਦੱਸਿਆ ਜਾ ਰਿਹਾ, ਜਿੱਥੇ ਕਿ ਮੱਧ ਪ੍ਰਦੇਸ਼ ਦੇ ਅ, ਜਿਹੜੇ ਕਿ ਬੁਰਹਾਨਪੁਰ ਦੇ ਪਿੰਡ ਅਸੀਰਗੜ੍ਹ ਦੇ ਇੱਕ ਖੇਤ ਦੇ ਵਿੱਚ ਇੱਕ ਇੱਕ ਵਾਰ ਫਿਰ ਤੋਂ ਮੁਗਲ ਕਾਲ ਦੇ ਸੋਨੇ ਅਤੇ ਚਾਂਦੀ ਦੇ ਸਿੱਕੇ ਜ਼ਮੀਨ ਦੇ ਵਿੱਚੋਂ ਮਿਲਣ ਦੀ ਗੱਲ ਸਾਹਮਣੇ ਆਈ ਹੈ। ਅੱਧੇ ਦਰਜਨ ਤੋਂ ਵੱਧ ਪਿੰਡਾਂ ਦੇ ਲੋਕ ਰਾਤ ਦੇ ਸਮੇਂ ਇਸ ਖੇਤ ਦੇ ਵਿੱਚ ਖੁਦਾਈ ਕਰਨ ਲਈ ਡੇਰੇ ਲਾ ਰਹੇ ਨੇ। ਸਥਾਨਕ ਨਾਗਰਿਕਾਂ ਦਾ ਦਾਅਵਾ ਹੈਗਾ ਕਿ ਲੋਕਾਂ ਨੂੰ ਸਿੱਕੇ ਮਿਲ ਰਹੇ ਨੇ ਤੇ ਪ੍ਰਸ਼ਾਸਨ ਦੇ ਵੱਲੋਂ ਇਸ ਦੇ ਵਿੱਚ ਲਾਪਰਵਾਹੀ ਵਰਤੀ ਜਾ ਰਹੀ ਹੈ। ਇਤਿਹਾਸ ਦੇ ਮਾਹਿਰਾਂ ਦੇ ਅਨੁਸਾਰ ਦੱਸ ਦਈਏ ਕਿ ਅ, ਬੁਰਹਾਨਪੁਰ ਖੇਤਰ ਦੇ ਵਿੱਚ ਸਿੱਕੇ ਮਿਲਣਾ ਕੋਈ ਨਵੀਂ ਗੱਲ ਨਹੀਂ ਹੈ। ਜੇਕਰ ਇਹ ਸੱਚ ਹੈ ਅ, ਕਿ ਮੁਗਲ ਰਾਜ ਦੇ ਸਿੱਕੇ ਖੇਤਾਂ ਦੇ ਵਿੱਚੋਂ ਨਿਕਲ ਰਹੇ ਹਨ, ਪਰ ਅ, ਤਾਂ ਪ੍ਰਸ਼ਾਸਨ ਨੂੰ ਅਜਿਹੇ ਸਿੱਕਿਆਂ ਦੀ ਨਿਗਰਾਨੀ ਕਰਨੀ ਚਾਹੀਦੀ ਹੈ ਅਤੇ ਉਹਨਾਂ ਨੂੰ ਕਬਜ਼ੇ ਦੇ ਵਿੱਚ ਲੈਣਾ ਚਾਹੀਦਾ ਹੈ। ਪਰ ਵਿਰੋਧੀ ਪਾਰਟੀ ਕਾਂਗਰਸ ਨੇ ਵੀ ਪੁਲਿਸ ਅਤੇ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਹੈ ਕਿ ਇਸ ਤੋਂ ਪਹਿਲਾਂ ਕੋਈ ਅਣਹੋ- ਅਣਸੁਖਾਵੀਂ ਕੋਈ ਘਟਨਾ ਵਾਪਰੇ, ਕੁਝ ਹੋ ਜਾਵੇ, ਇਸ ਨੂੰ ਰੋਕਣ ਦੇ ਲਈ ਕੋਈ ਨਾ ਕੋਈ ਠੋਸ ਕਦਮ ਚੁੱਕਣੇ ਚਾਹੀਦੇ ਨੇ। ਤਾਂ ਹੁਣ ਪੁਲਿਸ ਪ੍ਰਸ਼ਾਸਨ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਲੋਕਾਂ ਨੂੰ ਰਾਤ ਦੇ ਸਮੇਂ ਖੇਤਾਂ ਦੇ ਵਿੱਚ ਅਜਿਹਾ ਇਕੱਠ ਕਰਨ ਦੇ ਉੱਤੇ ਵੀ ਪਾਬੰਦੀ ਲਗਾਉਣ ਲਈ ਅ, ਕਿਹਾ ਗਿਆ ਹੈ। ਤਾਂ ਦੱਸ ਦਈਏ ਕਿ ਇੰਨੀ ਅ, ਜਿਹੜੀ ਕਿ ਇਸੀ ਦਿਨੀ ਅ, ਬੁਰਹਾਨਪੁਰ ਜ਼ਿਲ੍ਹਾ ਹੈੱਡਕੁਆਰਟਰ ਤੋਂ ਅਠਾਰਾਂ ਕਿਲੋਮੀਟਰ ਦੂਰ ਪਿੰਡ ਅਸੀਰਗੜ੍ਹ ਦੇ ਵਿੱਚ ਨੈਸ਼ਨਲ ਹਾਈਵੇ ਦੇ ਨਿਰਮਾਣ ਦੇ ਲਈ ਖੁਦਾਈ ਦਾ ਕੰਮ ਚੱਲ ਰਿਹਾ। ਤਾਂ ਕੁਝ ਦਿਨ ਪਹਿਲਾਂ ਇੱਕ ਉਸਾਰੀ ਕੰਪਨੀ ਨੇ ਇੱਕ ਨਿੱਜੀ ਜੇਸੀਬੀ ਨੇ ਇੱਕ ਅ, ਦਰਗਾਹ ਦੇ ਨੇੜੇ ਮਿੱਟੀ ਪੁੱਟ ਕੇ ਇੱਕ ਰਾਹੂਨ ਸ਼ੇਖ ਦੇ ਖੇਤ ਦੇ ਵਿੱਚ ਸੁੱਟ ਦਿੱਤੀ ਸੀ। ਤਾਂ ਇਸ ਤੋਂ ਬਾਅਦ ਇੱਥੇ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ ਕੁਝ ਇਤਿਹਾਸਕ ਧਾਤ ਦੇ ਸਿੱਕੇ ਮਿਲੇ। ਫਿਰ ਸਾਰੇ ਪਿੰਡ ਦੇ ਵਿੱਚ ਅਤੇ ਆਲੇ ਦੁਆਲੇ ਅਫਵਾਹ ਫੈਲ ਗਈ ਕਿ ਖੇਤਾਂ ਦੇ ਵਿੱਚੋਂ ਸਿੱਕੇ ਨਿਕਲ ਰਹੇ ਨੇ ਤੇ ਹੁਣ ਆਸ-ਪਾਸ ਦੇ ਲੋਕ, ਅੱਧੀ ਦਰਜਨ ਤੋਂ ਵੀ ਵੱਧ ਪਿੰਡਾਂ ਦੇ ਲੋਕ ਜਿਹੜੇ ਕਿ ਹਰ ਰੋਜ਼ ਰਾਤ ਨੂੰ ਇਸ ਖੇਤ ਦੇ ਵਿੱਚ ਆ ਕੇ ਸਿੱਕੇ ਲੱਭਣ ਦੀ ਆਸ ਦੇ ਵਿੱਚ ਖੁਦਾਈ ਕਰ ਰਹੇ ਨੇ, ਜੋ ਕਿ ਤੁਸੀਂ ਅ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਧੀ ਰਾਤ ਨੂੰ ਲੋਕਾਂ ਦਾ ਇਕੱਠ ਜਿਹੜਾ ਕਿ ਨਜ਼ਰ ਆ ਰਿਹਾ ਹੈਗਾ। ਇਹ ਲੋਕ ਆਪਣੇ ਨਾਲ ਮੈਟਲ ਅ, ਜਿਹੜੇ ਕਿ ਡਿਟੈਕਟਰ ਯੰਤਰ ਵੀ ਲੈ ਕੇ ਆ ਰਹੇ ਨੇ। ਸਥਾਨਕ ਨਾਗਰਿਕ ਦਾ ਦਾਅਵਾ ਹੈਗਾ ਕਿ ਖੁਦਾਈ ਦੇ ਦੌਰਾਨ ਲੋਕਾਂ ਨੂੰ ਸਿੱਕੇ ਵੀ ਮਿਲ ਰਹੇ ਨੇ, ਪਰ ਸਥਾਨਕ ਪ੍ਰਸ਼ਾਸਨ ਦੇ ਵੱਲੋਂ ਇਸ ਵਿੱਚ ਪੂਰੀ ਤਰ੍ਹਾਂ ਲਾਪਰਵਾਹੀ ਵਰਤੀ ਜਾ ਰਹੀ ਹੈ। ਇਤਿਹਾਸਕਾਰਾਂ ਦੇ ਅਨੁਸਾਰ ਮੁਗਲ ਕਾਲ ਦੇ ਦੌਰਾਨ ਜਦੋਂ ਮੁਗਲਾਂ ਦਾ ਰਾਜ ਹੁੰਦਾ ਸੀਗਾ ਤੇ ਉਸ ਦੌਰਾਨ ਬੁਰਹਾਨਪੁਰ ਕਾਫੀ ਖੁਸ਼ਹਾਲ ਸੀਗਾ। ਇੱਥੇ ਸਿੱਕੇ ਬਣਾਉਣ ਦੇ ਲਈ ਟਕਸਾਲ ਵੀ ਸੀਗੇ ਤੇ ਲੋਕ ਆਪਣੇ ਖਜ਼ਾਨੇ ਅ, ਜ਼ਮੀਨ ਦੇ ਵਿੱਚ ਦੱਬ ਲੈਂਦੇ ਸਨ। ਤਾਂ ਇਸ ਦੇ ਲਈ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਜ਼ਮੀਨ ਦੇ ਹੇਠਾਂ ਤੋਂ ਪੁਰਾਣੇ ਸਿੱਕੇ ਮਿਲ ਰਹੇ ਨੇ। ਤਾਂ ਅਜਿਹੇ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਨੂੰ ਗੰਭੀਰਤਾ ਦੇ ਨਾਲ ਲੈ ਕੇ ਅ, ਜਾਂਚ ਕਰਨੀ ਚਾਹੀਦੀ ਹੈ। ਜ਼ਿਲ੍ਹਾ ਨੇ ਮੁਗਲ ਦੌਰ ਦੇ ਸਿੱਕੇ ਹਾਸਲ ਕੀਤੇ ਤਾਂ ਉਹਨਾਂ ਨੂੰ ਜ਼ਬਤ ਕਰਕੇ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾਏ ਜਾਵੇ। ਤਾਂ ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਵਾਇਰਲ ਹੋ ਰਹੀ ਹੈ। ਅੱਧੀ ਰਾਤ ਨੂੰ ਜਿਹੜੇ ਕਿ ਲੋਕ ਉੱਥੇ ਪਹੁੰਚ ਜਾਂਦੇ ਨੇ। ਤਾਂ ਦੱਸ ਦਈਏ ਕਿ ਐਨੇ ਦਿਨੀ ਇੰਦੌਰ ਅ, ਇੱਛਾਪੁਰ ਹਾਈਵੇ ਦੇ ਉੱਤੇ ਅਸੀਰਗੜ੍ਹ ਦੇ ਨੇੜੇ ਰਾਸ਼ਟਰੀ ਅ, ਰਾਜਮਾਰਗ ਦੇ ਲਈ ਖੁਦਾਈ ਦਾ ਕੰਮ ਚੱਲ ਰਿਹਾ ਸੀਗਾ, ਜਿਸ ਦੌਰਾਨ ਉੱਥੇ ਮਜ਼ਦੂਰਾਂ ਨੂੰ ਕੁਝ ਧਾਤਾਂ ਮਿਲਿਆ ਤੇ ਉਸ ਤੋਂ ਬਾਅਦ ਇਹ ਜਿਹੜੀ ਕਿ ਅਫਵਾਹ ਫੈਲ ਜਾਂਦੀ ਹੈ। ਪਰ ਉਹਨਾਂ ਨੂੰ ਇਸ ਦੌਰਾਨ ਤੁਹਾਨੂੰ ਦੱਸ ਦਈਏ ਕਿ ਸਿੱਕੇ ਮਿਲਣ ਦੀ ਸੂਚਨਾ ਮਿਲਣ ਤੋਂ ਬਾਅਦ ਅ, ਨਿੰਬੋਲਾ ਪੁਲਿਸ ਸਟੇਸ਼ਨ ਵੀ ਮੌਕੇ ਤੇ ਪਹੁੰਚਿਆ, ਪਰ ਉਹਨਾਂ ਨੂੰ ਉੱਥੇ ਕੁਝ ਵੀ ਨਹੀਂ ਮਿਲਿਆ।